ਅਸੀਂ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਜੋਤੀ ਗਿੱਲ ਤੇ ਸਾਰਿਆਂ ਨੇ ਵਿਸ਼ਵਾਸ ਕੀਤਾ। ਸਾਰੇ ਸਾਬਕਾ ਸਰਪੰਚਾਂ ਨੇ, ਸਾਰੇ ਤਕਰੀਬਨ ਸਾਰੇ ਮੈਂਬਰਾਂ ਨੇ ਅਸੀਂ ਇਸ ਦੇ ਉੱਤੇ ਵਿਸ਼ਵਾਸ ਕੀਤਾ ਵੀ ਸਾਨੂੰ ਪਤਾ ਲੱਗਿਆ ਵੀ ਇਹ ਮੁੰਡਾ ਹੋਣਹਾਰ ਹੈ, ਕੰਮ ਕਰਨ ਯੋਗ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੇ ਸਮਰਥਨ ਦਿੱਤਾ ਹੈ।
ਸਹਿਣਸ਼ੀਲਤਾ ਦੇ ਨਾਲ ਅਤੇ ਬਹੁਤ ਸਿਸਟਮ ਦੇ ਨਾਲ ਆਪਾਂ ਏਕਤਾ ਦਾ ਸਬੂਤ ਦੇ ਕੇ ਇਸ ਸਤਿ ਸ੍ਰੀ ਅਕਾਲ।
ਮਤਲਬ ਜਿੰਨੇ ਇੱਕ ਪੈਂਤੀ ਚਾਲੀ ਸਾਲ ਦੇ ਸ- ਜੁੜੇ ਜਿੰਨੇ ਸਰਪੰਚ ਆ, ਸਾਰੇ ਹੀ ਜੋਤੀ ਦੇ ਨਾਲ ਹੈ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਇੱਕ ਸੌ ਵੀਹ ਪਰਸੈਂਟ ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਮਾਣ ਹੈ ਔਰ ਸਾਡਾ ਸਾਰੇ ਭਰਾਵਾਂ ਦਾ ਬੜਾ ਸਾਡੇ ਨਾਲ ਸਾਥ ਹੈ। ਅੱਜ ਦਾ ਇਕੱਠ ਦਾ ਸਾਨੂੰ।
ਇਹ ਵੀ ਬੇਨਤੀ ਕੀਤੀ ਸੀ ਸਾਰੀ ਸੰਗਤ ਤੇ ਜਿਹੜੇ ਮੁੱਖ ਲੀਡਰ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਿਰਫ ਆਪਾਂ ਅੱਧੇ ਘੰਟੇ ਵਾਸਤੇ ਜੋਤੀ ਗਿੱਲ ਲਈ ਏਕਤਾ ਦਾ ਸਬੂਤ ਪਿੰਡ ਦੇ ਵਿੱਚ ਦੇਣਾ ਹੈ, ਤਾਂ ਕਿ ਜਿਨ੍ਹਾਂ ਦਾ ਕੋਈ ਮਨਮੁਟਾਵ ਹੈ ਜਾਂ ਕੋਈ।
ਚਲੋ ਆਪਾਂ ਵਿਰੋਧੀਆਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਆਪਾਂ ਤਾਂ ਇਹ ਕਹਿੰਦੇ ਵੀ ਜਿਹੜੇ ਜਿੰਨੇ ਵੀ ਸਾਬਕਾ ਸਰਪੰਚ ਅਵਤਾਰ ਸਿੰਘ ਖੜੇ ਆ, ਮੰਦਰ ਸਿੰਘ ਆ, ਪ੍ਰਿਤਪਾਲ ਖੜਾ, ਹੋਰ ਵੀ ਸਾਬਕਾ ਸਰਪੰਚ ਪ੍ਰਿਥੀ ਰਾਮ ਆ, ਜਿੰਨੇ ਵੀ ਸਾਬਕਾ ਸਰਪੰਚ ਆ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਉਹਨਾਂ ਦਾ ਕਰਜ਼ਾ ਦੇ ਨਹੀਂ ਸਕਦਾ।
ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਦਿਆਂ ਹੀ ਪਿੰਡਾਂ ਵਿੱਚ ਨਵੀਆਂ ਪੰਚਾਇਤਾਂ ਦੀ ਚੋਣ ਲਈ ਸਰਗਰਮੀਆਂ ਜ਼ੋਰਾਂ ਸ਼ੋਰਾਂ ਨਾਲ ਜਾਰੀ ਹੈ। ਕਈ ਪਿੰਡਾਂ ਵਿੱਚ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣ ਵੀ ਲਈਆਂ ਗਈਆਂ। ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਮਲੋਟ ਵਿੱਚ ਵੀ ਪੰਚਾਇਤੀ ਚੋਣਾਂ ਦੀਆਂ ਸਰਗਰਮੀਆਂ ਵਿੱਚ ਸਮੁੱਚੇ ਪਿੰਡ ਵਾਸੀਆਂ ਤੇ ਸਾਬਕਾ ਸਰਪੰਚਾਂ ਤੇ ਪੰਚਾਂ ਵੱਲੋਂ ਇੱਕ ਤਰਫਾ ਐਲਾਨ ਕਰਦਿਆਂ ਨੌਜਵਾਨ ਆਗੂ ਦਲਜੋਤ ਸਿੰਘ ਜੋਤੀ ਗਿੱਲ ਦੇ ਘਰ ਇੱਕ ਵੱਡਾ ਇਕੱਠ ਕਰਕੇ ਜੋਤੀ ਗਿੱਲ ਨੂੰ ਸਰਪੰਚੀ ਦੇ ਲਈ ਆਪਣਾ ਸਮਰਥਨ ਦਿੱਤਾ ਹੈ। ਅੱਧੀ ਦਰਜਨ ਸਾਬਕਾ ਸਰਪੰਚਾਂ, ਹੋਰ ਪੰਚਾਇਤ ਮੈਂਬਰਾਂ ਵੱਲੋਂ ਜੋਤੀ ਗਿੱਲ ਨੂੰ ਸਰਪੰਚ ਬਣਾਉਣ ਦੇ ਲਈ ਆਪੋ ਆਪਣੇ ਵਾਰਡਾਂ ਵਿੱਚ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ। ਜੋਤੀ ਗਿੱਲ ਨੇ ਪਿੰਡ ਵਾਸੀਆਂ ਅਤੇ ਸਾਬਕਾ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਵੱਲੋਂ ਦਿੱਤੇ ਗਏ ਸਮਰਥਨ ਦੇ ਲਈ ਉਹਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਦਿਖਾਏ ਗਏ ਪਿਆਰ ਤੇ ਉਹ ਹਮੇਸ਼ਾ ਰਿਣੀ ਰਹਿਣਗੇ ਅਤੇ ਉਹ ਪਿੰਡ ਦੇ ਹਰ ਇੱਕ ਵਰਗ ਦੇ ਵਿਅਕਤੀ ਦੇ ਲਈ ਦਿਨ ਰਾਤ ਇੱਕ ਕਰਕੇ ਉਹਨਾਂ ਦੇ ਨਾਲ ਖੜਨਗੇ।
ਸਰਦਾਰ ਅਵਤਾਰ ਸਿੰਘ ਸਰਪੰਚ, ਇਹਨਾਂ ਦਾ ਬਹੁਤ ਧੰਨਵਾਦ ਆ, ਜਿਹੜੇ ਇਹ ਮੇਰੇ ਨਾਲੋਂ ਪਹਿਲਾਂ ਹੀ ਖੜੇ ਹੁੰਦੇ। ਜਿਹਦੇ ਕੋਲੇ ਮੈਂ ਜਾਣਾ ਵੋਟ ਮੰਗਣ, ਮੇਰੇ ਨਾਲੋਂ ਪਹਿਲਾਂ ਕੰਨ ਨਾਲ ਮੇਰੇ ਫੋਨ ਲੱਗਿਆ ਹੁੰਦਾ ਵੀ ਇਹ ਗੱਲ ਕਰੋ। ਮੰਦਰ ਸਿੰਘ ਠੇਕੇਦਾਰ, ਸਾਡਾ ਉਸਤਾਦ ਵੀ ਕਹਿ ਦਿੰਦੇ ਅਸੀਂ ਤਾਂ ਉਹਨੂੰ, ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਬਹੁਤ ਜ਼ਿਆਦਾ ਜ਼ੋਰ ਲਾ ਰਹੇ ਆ। ਬਾਈ ਭਗਵਾਨ ਨੇ ਵੀ ਆਉਣਾ ਸੀ, ਉਹ ਆਂਹਦਾ ਵੀ ਮਗਰਲਾ ਹਫ਼ਤਾ ਮੈਂ ਲਵਾਉਂਗਾ। ਬਾਈ ਜਗਸੀਰ ਇੱਥੇ ਆਇਆ ਵਿਆ, ਉਹਨਾਂ ਦਾ ਬਹੁਤ ਧੰਨਵਾਦ ਆ। ਪ੍ਰਿਥੀ ਰਾਮ ਸਰਪੰਚ ਆ, ਬਾਕੀ ਸਾਰੇ ਮਗਰਲੇ ਸਾਬਕਾ ਸਰਪੰਚ, ਮਗਰਲੇ ਪੰਜ ਸਾਲਾਂ ਵਾਲੇ ਵੀ, ਹੋਣ ਵਾਲੇ ਵੀ, ਸਾਰਿਆਂ ਦਾ ਬਹੁਤ ਧੰਨਵਾਦ ਆ।
ਸਰਦਾਰ ਰਾਜ ਸਿੰਘ ਰਾਜੂ ਸਰਪੰਚ, ਮੈਂ ਉਹਦਾ ਬਈ ਬਹੁਤ ਤਹਿ ਦਿਲੋਂ ਧੰਨਵਾਦ ਆ। ਉਹਨੇ ਕਿਤੇ ਵੇਖਿਆ ਨਹੀਂਗਾ ਵੀ ਜੋਤੀ ਨੇ ਕਿੱਥੇ ਸਾਈਨ ਕਰਾਉਣੇ ਆ, ਕਿੱਥੇ ਕੰਮ ਕਰਨਾ। ਜਿੰਨੇ ਵੀ ਪੰਚ ਆ, ਸਰਦਾਰ ਸਰਜੀਤ ਸਿੰਘ ਪਟਵਾਰੀ, ਨਿੰਦਰ ਸਿੰਘ ਮੈਂਬਰ, ਆਪਣੇ ਸੋਹਣ ਸਿੰਘ ਕੇ ਕਾਰਜ ਮੈਂਬਰ ਸੰਤ ਨਗਰ ਤੋਂ, ਹੋਰ ਵੀ ਜਿਹੜੇ ਆਪਣੇ ਮੈਂਬਰ ਜਿੰਨੇ ਵੀ ਆਪਣੇ ਨਾਲ ਖੜੇ ਸੀ। ਇੱਕ ਆਪਣੇ ਡੈਥ ਹੋ ਗਈ, ਆਪਣਾ ਦੋਸਤ ਸੀ ਬਾਈ ਭੂਰਾ ਮਾਨ, ਉਹਦੀ ਦੂਜੀ ਪਾਰਟੀ ਵਾਲੇ ਤੋਂ ਸਾਰੇ ਸਰਪੰਚਾਂ ਦਾ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਣਾ ਸਾਥ ਦਿੱਤਾ। ਹੁਣ ਇਲੈਕਸ਼ਨ ਦੁਬਾਰੇ ਫੇਰ ਆ ਗਿਆ, ਪੰਦਰਾਂ ਤਰੀਕ ਨੂੰ ਵੋਟਾਂ। ਸਾਰੇ ਭਰਾਵਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਕੰਮ ਕਰਦਿਆਂ ਦੇ ਵਿੱਚੋਂ ਕਈ ਵਾਰੀ ਗਲਤੀਆਂ ਵੀ ਰਹਿ ਜਾਂਦੀਆਂ, ਸਾਰੇ ਕੰਮ ਘਰ ਦੇ ਨਹੀਂ ਪੂਰੇ ਹੁੰਦੇ। ਜਿਹੜੀਆਂ ਕੋਈ ਗਲਤੀਆਂ ਰਹਿ ਵੀ ਗਈਆਂ ਹੁਣ ਉਹਦੀ ਆਪਾਂ ਕਸਰ ਕੱਢਾਂਗੇ, ਜੇ ਕੰਮ ਕੋਈ ਰਹਿ ਗਿਆ ਹੋਇਆ ਉਹ ਆਪਾਂ ਕਰਾਂਗੇ ਪੂਰਾ। ਤੇ ਜੇ ਕੋਈ ਚੱਲਦੇ ਕੰਮ 'ਚ ਗਲਤੀ ਹੋਈ ਉਹਦੀ ਆਪਾਂ ਮਾਫੀ ਵੀ ਚਾਹੁੰਦੇ ਆ। ਸਾਰੇ ਭਰਾ ਸਾਥ ਦਿਓ, ਸਾਰੇ ਮੈਂਬਰਾਂ ਨੂੰ ਵੀ ਜਿਤਾਓ, ਮੈਨੂੰ ਵੀ ਜਿਤਾਓ, ਸਿਰ ਤੇ ਹੱਥ ਧਰੋ ਸਾਰੇ ਭਰਾ, ਕੋਈ ਵੀ ਗੁੱਸਾ ਗੱਲਾਂ ਛੱਡ ਦਿਓ ਜੇ ਕਿਸੇ ਦਾ ਵੀ ਹੈਗਾ ਵੀ ਹੈ ਤਾਂ। ਆਪਾਂ ਕਿਸੇ ਦੀ ਨਿੰਦਿਆ ਕਰਕੇ ਵੋਟ ਨਹੀਂ ਮੰਗਣੀ। ਸਾਰੇ ਗਰੁੱਪ ਨੂੰ ਵੀ, ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਾਂ ਦੂਜੀ ਪਾਰਟੀ 'ਚ ਨੁਕਸ ਨਹੀਂ ਕੱਢਣੇ ਵੀ ਉਹਦੇ 'ਚ ਆਹ ਨੁਕਸ ਆ, ਉਹਦੇ 'ਚ ਉਹ ਨੁਕਸ ਆ। ਆਪਾਂ ਦਾ ਆਪਦਾ ਕੰਮ ਕਢਾਓ।
ਮੰਦਰ ਸਿੰਘ ਸਾਬਕਾ ਸਰਪੰਚ ਜੋਤੀ ਸਿੰਘ ਦੇ ਅਸੀਂ ਚਟਾਨ ਵਾਂਗੂ ਨਾਲ ਖੜੇ ਆ ਤੇ ਇਕੱਲਾ ਮੈਂ ਨਹੀਂ, ਸਾਰੇ ਸਰਪੰਚ ਪੰਜ ਅੱਜ ਤੱਕ ਜਿੰਨੇ ਸਰਪੰਚ ਸਰਪੰਚੀ ਦੀ ਇਲੈਕਸ਼ਨ ਲੜੇ, ਇੱਕ ਨਾਲ ਦੂਜਾ ਵਿਰੋਧੀ ਹੁੰਦਾ। ਸਾਡੇ ਜਿੰਨੇ ਪੰਜ ਸਰਪੰਚਾਂ ਕੋਲੇ ਪੈਂਤੀ ਸਾਲ ਸਰਪੰਚੀ ਰਹੀ ਹੈ, ਦਸ ਸਾਲ ਸਰਦਾਰ ਦਰਸ਼ਨ ਸਿੰਘ ਕੋਲੇ, ਦਸ ਸਾਲ ਸਰਦਾਰ ਅਵਤਾਰ ਸਿੰਘ ਕੋਲੇ, ਪੰਜ ਸਾਲ ਮੇਰੇ ਕੋਲੇ, ਪੰਜ ਸਾਲ ਪ੍ਰਿਥੀ ਰਾਮ ਕੋਲੇ, ਮਤਲਬ ਜਿੰਨੇ ਇੱਕ ਪੈਂਤੀ ਚਾਲੀ ਸਾਲ ਦੇ ਜੁੜੇ ਜਿੰਨੇ ਸਰਪੰਚ ਆ ਸਾਰੇ ਹੀ ਜੋਤੀ ਦੇ ਨਾਲ ਹੈ। ਤੇ ਅਰਦਾਸ ਕਰਦੇ ਆ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇੱਕ ਸੌ ਵੀਹ ਪਰਸੈਂਟ ਜਿੱਤ ਪ੍ਰਾਪਤ ਕਰਾਂਗੇ, ਸਾਨੂੰ ਮਾਣ ਹੈ ਔਰ ਸਾਡਾ ਸਾਰੇ ਭਰਾਵਾਂ ਦਾ ਬੜਾ ਸਾਡੇ ਨਾਲ ਸਾਥ ਹੈ। ਅੱਜ ਦਾ ਇਕੱਠ ਦੱਸਦਾ ਸਾਨੂੰ ਤੇ ਕੰਮ ਵੀ ਜੋ ਉਹ ਕਰਵਾ ਤੇ ਰਿਹਾ ਜੋਤੀ ਨੇ ਕੰਮ ਠੀਕ ਹੈ। ਮੈਂ ਵੀ ਸਰਪੰਚ ਰਿਹਾ, ਜਿੰਨੇ ਜੋਕਰੇ ਮੈਂ ਕਰਵਾਏ, ਅਵਤਾਰ ਸਿੰਘ ਰਿਹਾ, ਇਹਨਾਂ ਨੇ ਵੀ ਕਰਵਾਏ, ਪਰ ਇਹਨੇ ਤਾਂ ਇੱਕ ਮਿਰਜ਼ੇ ਵਾਲੀ ਵੀਹ ਪੰਜਾਹ ਦੀਆਂ ਵੀ ਪਿੰਡ 'ਚ ਕੋਈ ਗਲੀ ਕੱਚੀ ਛੱਡੀ ਨਹੀਂ। ਵਾਜਾਂ ਮਾਰਦਾ ਭਾਈ ਕਿਸੇ ਦੀ ਗਲੀ ਰਹਿੰਦੀ ਹੈ ਤਾਂ ਲੈ ਆਓ, ਨਹੀਂ ਅਗਲਾ ਗਲੀਆਂ ਖਾਤਰ ਗੁੱਸੇ ਜਾਂਦੇ ਆ। ਹੋਰ ਕੰਮ ਕੋਈ ਕਮੀ ਨਹੀਂ ਛੱਡੀ। ਵੇਖੋ ਕਹਿਣ ਦਾ ਭਾਵ ਮੇਰਾ ਇਹ ਹੈ। ਤੇ ਹੁਣ ਸਾਰਿਆਂ ਭਰਾਵਾਂ ਨੂੰ ਬੇਨਤੀ ਵੀ ਹੈ ਵੀ ਭਾਈ ਵੱਧ ਤੋਂ ਵੱਧ ਵੋਟ ਪਾਓ ਤੇ ਕੰਮਾਂ ਕੀਤਾ ਦਾ ਮੁੱਲ ਮੋੜੋ। ਇੰਨਾ ਹੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਜੋਤੀ ਗਿੱਲ ਤੇ ਸਾਰਿਆਂ ਨੇ ਵਿਸ਼ਵਾਸ ਕੀਤਾ। ਸਾਰੇ ਸਾਬਕਾ ਸਰਪੰਚਾਂ ਨੇ, ਸਾਰੇ ਤਕਰੀਬਨ ਸਾਰੇ ਮੈਂਬਰਾਂ ਨੇ, ਅਸੀਂ ਇਸ ਦੇ ਉੱਤੇ ਵਿਸ਼ਵਾਸ ਕੀਤਾ ਵੀ ਸਾਨੂੰ ਪਤਾ ਲੱਗਿਆ ਵੀ ਇਹ ਮੁੰਡਾ ਹੋਣਹਾਰ ਹੈ, ਕੰਮ ਕਰਨ ਯੋਗ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੇ ਸਮਰਥਨ ਦਿੱਤਾ ਹੈ ਤੇ ਪ੍ਰਮਾਤਮਾ ਨੂੰ ਦੇ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਦੀ ਚੜ੍ਹਦੀ ਕਲਾ ਰੱਖੇ।
ਦੋਸਤੋ, ਜਿਵੇਂ ਲੜਦਾ ਨਹੀਂ, ਕਈ ਪਿੰਡਾਂ 'ਚ ਸਰਬਸੰਮਤੀ ਹੋ ਰਹੀ, ਜਿਸ ਤਰ੍ਹਾਂ ਸਾਰੇ ਸਰਪੰਚ ਸਾਬਕਾ ਇੱਕ ਪਲੇਟਫਾਰਮ ਤੇ ਆਏ, ਤਾਂ ਐਸੇ ਇਸ ਪਿੰਡ 'ਚ ਵੀ ਸਰਬਸੰਮਤੀ ਦੇ ਹਾਲਾਤ ਬਣ ਜਾਣ?
ਨਹੀਂ, ਉਹ ਕੋਸ਼ਿਸ਼ ਕੀਤੀ ਸੀ, ਪਰ ਕਈ ਵਾਰੀ ਕੋਈ ਗ- ਕੋਸ਼ਿਸ਼ ਸਫਲ ਨਹੀਂ ਹੋ ਸਕਦਾ।
ਜੀ। ਜੀ।
ਤੇ ਉਹ ਹੁਣ ਚਲੋ ਜੇ ਕਿਸੇ ਦੀ ਹੈ ਕੋਈ ਹੁੰਦੀ ਆ ਆਪਸ ਵਿੱਚ, ਉਹ ਉਹ ਅਗਲੇ ਦੀ ਮਰਜ਼ੀ ਹੈ।
ਜੀ। ਜੀ।
ਪਰ ਸਾਡਾ ਜਿਹੜਾ ਸਾਰਾ ਸ- ਇਹਨਾਂ ਦੇ ਨਾਲ ਹੈ, ਸਮਰਥਨ ਹੈ। ਇਹਨਾਂ ਨੇ ਜੋ ਵੀ ਪਹਿਲਾਂ ਵੀ ਜੋ ਕੀਤਾ, ਇਹਨਾਂ ਨੇ ਚੰਗਾ ਹੀ ਕੀਤਾ ਤੇ ਅਗਾਂਹ ਵੀ ਉਮੀਦ ਹੈ ਵੀ ਚੰਗਾ ਹੀ ਹੋਊਗਾ। ਇਸੇ ਉਮੀਦ ਨਾਲ ਅਗਾਂਹ ਤੁਰੇ ਆ।
ਆ ਜੋਤੀ ਜੀ, ਅੱਜ ਪਿੰਡ 'ਚ ਵੱਡੇ ਇਕੱਠ ਰਾਹੀਂ ਤੁਸੀਂ ਅੱਜ ਸਰਪੰਚੀ ਚੋਣਾਂ ਲੜਨ ਦਾ ਐਲਾਨ ਕੀਤਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਬਸ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਰੇ ਜਣੇ ਸਾਥ ਦਿਓ ਤੇ ਸਰ ਮੈਨੂੰ ਸਰਪੰਚ ਬਣਾਓ, ਪੰਚਾਇਤ ਬਣਾਈਏ। ਜਿਵੇਂ ਪਹਿਲਾਂ ਕੀ ਪਹਿਲਾਂ ਪੰਚਾਇਤ ਆਪਣੀ ਸੀਗੀ ਤੇ ਕੰਮ ਦੀ ਰਫ਼ਤਾਰ ਹੋਰ ਤੇਜ਼ ਹੋਵੇ ਤੇ ਸਾਰੀ ਟੀਮ ਨੂੰ ਬਣਾਓ।
ਜੀ।
ਸਾਰਿਆਂ ਦਾ ਧੰਨਵਾਦ ਤੁਹਾਡੇ।
ਪਿੰਡ ਮਲੋਟ ਦੀ ਹਿਸਟਰੀ ਵਿੱਚ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਵੀ ਵੀ ਛੇ ਸਾਬਕਾ ਸਰਪੰਚਾਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ, ਤਾਂ ਕੀ ਸਰਬਸੰਮਤੀ ਦੇ ਹਾਲਾਤ ਨਹੀਂ ਬਣੇ ਪਿੰਡ ਦੇ ਵਿੱਚ?
ਚਲੋ, ਆਪਾਂ ਵਿਰੋਧੀਆਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ।
ਜੀ।
ਆਪਾਂ ਤੇ ਇਹ ਕਹਿੰਦੇ ਵੀ ਜਿਹੜੇ ਜਿੰਨੇ ਵੀ ਸਾਬਕਾ ਸਰਪੰਚ ਅਵਤਾਰ ਸਿੰਘ ਖੜੇ ਆ, ਮੰਦਰ ਸਿੰਘ ਆ, ਪ੍ਰਿਤਪਾਲ ਖੜਾ, ਹੋਰ ਵੀ ਸਾਬਕਾ ਸਰਪੰਚ ਪ੍ਰਿਥੀ ਰਾਮ ਆ, ਜਿੰਨੇ ਵੀ ਸਾਬਕਾ ਸਰਪੰਚ ਆ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਉਹਨਾਂ ਦਾ ਕਰਜ਼ਾ ਦੇ ਨਹੀਂ ਸਕਦਾ।
ਜੀ। ਤੁਸੀਂ ਇਸ ਤੋਂ ਪਹਿਲਾਂ ਵੀ ਸਰਪੰਚੀ ਤੁਹਾਡੀ ਅਗਵਾਈ 'ਚ ਹੋਈ ਸੀ, ਕੀ ਤੁਸੀਂ ਮੇਨ ਕੰਮ ਜਿਹੜੇ ਮੰਨੇ ਹੋ ਤੁਸੀਂ ਪਿੰਡ 'ਚ ਕੀਤੇ, ਜਿਹਦੇ ਜਿਹਦੇ ਆਧਾਰ ਤੁਸੀਂ ਇਸ ਵਾਰੀ ਵੋਟਾਂ ਮੰਗਦੇ?
ਕੋਈ ਕੰਮ ਜ਼ਿਆਦਾਤਰ ਸਾਡਾ ਪਿੰਡ ਪਹਿਲਾਂ ਕੰਮ ਹੁੰਦਾ ਨਹੀਂ ਸੀ, ਨਰੇਗਾ ਨਰੂਗਾ 'ਚ ਕੰਮ ਨਹੀਂ ਚੱਲਦੇ ਸੀਗੇ।
ਜੀ।
ਜ਼ਿਆਦਾਤਰ ਮਨਰੇਗਾ ਦੇ ਵਿੱਚ ਅਸੀਂ ਕੰਮ ਕੀਤਾ, ਜਿਵੇਂ ਕੋਈ ਗਲੀਆਂ ਗੁਲੀਆਂ ਦਾ ਜਾਂ ਕੋਈ ਸ਼ਮਸ਼ਾਨ ਘਾਟ ਪਾਰਕ ਬਣਾਏ ਜਾਂ ਕੋਈ ਅਹ, ਸੱਥ ਦਾ ਕੰਮ ਕੀਤਾ ਜਾਂ ਜਿਵੇਂ ਵਾਟਰ ਵਾਸ਼ ਦਾ ਕੰਮ ਬਹੁਤ ਵੱਡਾ ਸੀ, ਟੀ ਗਾਰਡ ਲਾ ਕੇ ਪੌਦੇ ਲਾਏ, ਧਰਮਸ਼ਾਲਾ ਬਣਵਾਈਆਂ, ਹੋਰ ਯਾਦ ਨਹੀਂ ਬਹੁਤ ਕੰਮ, ਪੈਨਸ਼ਨਾਂ ਲਵਾਈਆਂ, ਸ਼ਗਨ ਸਕੀਮਾਂ ਦੇ ਕੰਮ, ਜੋ ਵੀ ਕੰਮ ਕੀਤੇ ਬਹੁਤ।